ਦੇਖੋ, ਇਹ ਜਿਹੜਾ ਅੱਜ ਸੜਕ ਦਾ ਉਦਘਾਟਨ ਕੀਤਾ ਹੈ, ਇਹ ਛੱਬੀ ਲੱਖ ਦੀ ਲਾਗਤ ਦੇ ਨਾਲ ਬਣੀ ਆ ਔਰ ਪਿੰਡ ਦੀ ਬੜੀ ਦੇਰ ਤੋਂ ਇਹ ਡਿਮਾਂਡ ਸੀ। ਪਿੰਡ ਦੇ ਲੋਕ ਤੰਗ ਵੀ ਬਹੁਤ ਸੀ ਕਿਉਂਕਿ ਪਾਣੀ ਖੜ੍ਹ ਜਾਂਦਾ ਸੀ, ਕੱਚਾ ਸੀ, ਤੇ ਅੱਜ ਬਹੁਤ ਪੁਰਾਣੀ ਜਿਹੜੀ ਮੰਗ ਆ ਇਹਨਾਂ ਦੀ ਇਹ ਅ, ਪੂਰੀ ਹੋਈ ਹੈ ਤੇ ਮੈਂ ਇਹਨਾਂ ਸਾਰਿਆਂ ਨੂੰ ਮੁਬਾਰਕ ਵੀ ਦਿੱਤੀ ਆ ਤੇ ਤੁਹਾਡੇ ਜਰੀਏ ਵੀ ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ। ਵੈਸੇ ਤਾਂ ਕੋਈ ਅਸੀਂ ਅਹਿਸਾਨ ਨਹੀਂ ਕੀਤਾ ਕਿਉਂਕਿ ਸਾਡੀ ਇਹ ਡਿਊਟੀ ਬਣਦੀ ਆ, ਸਰਕਾਰ ਦੀ ਡਿਊਟੀ ਬਣਦੀ ਆ ਵੀ ਹਰ ਇੱਕ ਸਹੂਲਤ ਆ ਜਿਹੜੀ ਉਹ ਅ, ਲੋਕਾਂ ਨੂੰ ਦੇਵੇ ਜਿਹੜੀ ਉਹਨਾਂ ਨੂੰ ਚਾਹੀਦੀ ਆ। ਬੁਨਿਆਦੀ ਸਹੂਲਤਾਂ ਜਿਹੜੀਆਂ ਸਰਕਾਰ ਦਾ ਪਹਿਲਾ ਫਰਜ਼ ਆ ਬਣਦਾ ਉਹ ਲੋਕਾਂ ਨੂੰ ਦੇਵੇ, ਤੇ ਅਸੀਂ ਆਪਣੀ ਡਿਊਟੀ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਹੋਰ ਵੀ ਜਿਹੜੀ ਇੱਦਾਂ ਦੀ ਸਾਡੀ ਡਿਊਟੀ ਕੋਈ ਨਾ ਕੋਈ ਲੱਗੂਗੀ, ਅਸੀਂ ਲਗਾਤਾਰ ਉਹ ਪੂਰੀ ਕਰਦੇ ਰਹਾਂਗੇ।
ਐਮ ਐਲ ਏ ਸਾਹਿਬ, ਤੁਸੀਂ ਪੰਜਾਬ
ਐਮਐਲਏ ਸਾਹਿਬ, ਸਮੱਸਿਆ ਤਾਂ ਕਈ ਦੱਸੀਆਂ ਨੇ, ਨਾਲੇ ਦੀ ਸਮੱਸਿਆ ਦੱਸੀ ਆ, ਇਹਨੂੰ ਲੈ ਕੇ ਕੋਈ ਪਲਾਨ ਕੀਤਾ, ਕੋਈ ਬਜਟ ਰੱਖਿਆ ਕੋਈ?
ਦੇਖੋ, ਗੱਲ ਇਹ ਵੀ ਅੱਜ ਅ, ਆਈ ਹੈ ਸਮੱਸਿਆ, ਵੈਸੇ ਤਾਂ ਮੈਂ ਵੀ ਰੋਜ਼ ਦੇਖਦਾ ਤੇ ਬੜੀ ਜਲਦੀ ਇਹ ਸਮੱਸਿਆ ਦਾ ਹੱਲ ਆ ਜਿਹੜਾ ਇਹ ਕੱਢ ਦਿੱਤਾ ਜਾਊਗਾ। ਬੜੀ ਦੇਰ ਤੋਂ ਇੱਥੇ ਨਾਲਾ ਇਹ ਚੱਲ ਰਿਹਾ ਤੇ ਗੰਦ ਵੀ ਕਾਫੀ ਜ਼ਿਆਦਾ ਪਿਆ ਹੋਇਆ ਤੇ ਮੇਰੀ ਕੋਸ਼ਿਸ਼ ਕਰੂੰਗਾ ਮੈਂ ਬਹੁਤ ਜਲਦੀ ਇਹਨੂੰ ਜਿਹੜਾ ਉਹ ਠੀਕ ਕਰਾ ਸਕਾਂ।
ਐਮ ਐਲ ਏ ਸਾਹਿਬ, ਬੜ ਮਾਜਰੇ ਲਈ ਬੜਮਾਜਰੇ ਲਈ ਬਹੁਤ ਵਿਕਾਸ ਕਰਿਆ ਸਰ ਤੁਸੀਂ, ਤੇ ਅੱਗੇ ਕੀ ਆਪਣੀ ਪਲਾਨ?
ਨਹੀਂ, ਵਿਕਾਸ ਤਾਂ ਦੇਖੋ ਕੰਟੀਨਿਊਸਲੀ ਪ੍ਰੋਸੈਸ ਹੈ, ਇੱਦਾਂ ਚੱਲਦਾ ਰਹਿੰਦਾ, ਟੁੱਟਦਾ ਰਹਿੰਦਾ, ਬਣਦਾ ਰਹਿੰਦਾ। ਮੇਰੀ ਕੋਸ਼ਿਸ਼ ਹੈ ਵੀ ਜੋ ਵੀ ਕੰਮ ਹੋਣ ਵਾਲਾ ਹੋਵੇ ਉਹ ਅ, ਹੋਣਾ ਚਾਹੀਦਾ ਤੇ ਅਸੀਂ ਕਰਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਦੇ ਹਾਂ।
ਐਮਐਲਏ ਸਾਹਿਬ, ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਬੇਅਦਬੀ ਨੂੰ ਲੈ ਕੇ ਜਿਹੜਾ ਲੈ ਕੇ ਆਂਦਾ ਪ੍ਰਸਤਾਵ, ਕੀ ਲੱਗਦਾ ਤੁਹਾਨੂੰ, ਕਾਨੂੰਨ ਲਾਗੂ ਕਾਨੂੰਨ ਜਾਂ ਇਹਦੇ ਉੱਤੇ ਵੀ ਕਿਤੇ ਨਾ ਕਿਤੇ ਰੋਕ ਰੋਕ ਛੇ ਮਹੀਨੇ ਲਈ ਫੇਰ ਜਿਹੜਾ ਕਿਤੇ ਨਾ ਕਿਤੇ ਕਮੇਟੀ ਕੋਲੇ ਭੇਜਤਾ, ਤੁਹਾਨੂੰ ਲੱਗਦਾ ਕਿ ਠੀਕ ਸੀ?
ਨਹੀਂ, ਦੇਖੋ, ਅ, ਕਮੇਟੀ ਕੋਲ ਬਿੱਲ ਭੇਜਿਆ ਕਿਉਂਕਿ ਇਹ ਜਿਹੜਾ ਬਿੱਲ ਹੈ ਬੜਾ ਵਿਚਾਰਨ ਦੀ ਜ਼ਰੂਰਤ ਆ ਔਰ ਸਾਰਿਆਂ ਨੇ ਮੰਗ ਵੀ ਇਸ ਗੱਲ ਦੀ ਅ, ਕੀਤੀ ਹੈ ਵੀ ਇਹਨੂੰ ਵਿਚਾਰਨ ਤੋਂ ਬਾਅਦ ਹੀ ਪਾਸ ਆ ਜਿਹੜਾ ਅ, ਕੀਤਾ ਜਾਵੇ।
ਜੀ,
ਤਾਂ ਸਾਡੇ ਮੁੱਖ ਮੰਤਰੀ ਨੇ ਸਾਰਿਆਂ ਦੇ ਵਿਚਾਰ ਕਰਕੇ ਹਾਊਸ ਨੇ ਉਹਨੂੰ ਵਿਚਾਰਨ ਲਈ ਕਮੇਟੀ ਕੋਲ ਭੇਜਿਆ। ਤਾਂ ਕਮੇਟੀ ਲੋਕਾਂ ਨੂੰ ਪੁੱਛੂਗੀ, ਸਾਰਿਆਂ ਦੇ ਓਪੀਨੀਅਨ ਲਊਗੀ, ਵਿਚਾਰ ਲਊਗੀ, ਉਹਨਾਂ ਦੀ ਸਲਾਹ ਲਊਗੀ ਤੇ ਜੋ ਵੀ ਲੋਕਾਂ ਦੀ ਸਲਾਹ ਹੋਊਗੀ ਉਹਦੇ ਮੁਤਾਬਕ ਉਹ ਬਿੱਲ ਆ ਜਿਹੜਾ ਉਹ ਅਗਲੇ ਸੈਸ਼ਨ ਦੇ ਵਿੱਚ ਜਾਂ ਜਿੰਨੇ ਵੀ ਤਿੰਨ ਜਾਂ ਚਾਰ ਮਹੀਨੇ ਜਿਹੜੇ ਦਿੱਤੇ ਨੇ ਉਸ ਦੇ ਵਿੱਚ ਜਦੋਂ ਕਮੇਟੀ ਆਪਣੀ ਰਿਪੋਰਟ ਦੇਊਗੀ, ਕਮੇਟੀ ਕਮੇਟੀ ਰਿਪੋਰਟ ਆ ਜਿਹੜੀ ਉਹ ਵਿਧਾਨ ਸਭਾ 'ਚ ਰੱਖ ਦਿੱਤੀ ਜਾਊਗੀ ਤੇ ਉਸ ਮੁਤਾਬਕ ਜਿਹੜਾ ਬਿੱਲ ਆ ਉਹ ਪਾਸ ਕਰ ਦਿੱਤਾ ਜਾਊਗਾ।
ਇਹ ਦਸ ਲੱਖ ਰੁਪਏ ਵਾਲੀ ਮਦਦ ਦੀ ਗੱਲ ਕੀਤੀ ਆ, ਇਹ ਜਿਹੜਾ ਪਹਿਲਾਂ ਤੋਂ ਪੰਜ ਲੱਖ ਚੱਲਦਾ ਉਹਦੇ ਬੇਸ ਤੇ ਹੋਊਗੀ ਜਾਂ ਨਵੇਂ ਤੌਰ ਤੇ ਇਹਦੇ ਉੱਤੇ ਫਰਕ ਹੋ ਜਾਣਗੇ? ਲੋਕਾਂ ਦੇ ਵਿੱਚ ਲੈ ਕੇ ਥੋੜਾ ਕਨਫਿਊਜ਼ਨ ਹੈ।
ਇਹ ਬਹੁਤ ਜਲਦੀ ਕਨਫਿਊਜ਼ਨ ਆ ਜਿਹੜਾ ਉਹ ਦੂਰ ਹੋ ਜਾਊਗਾ। ਇਹ ਦਸ ਲੱਖ ਰੁਪਈਆ ਜਿਹੜਾ ਅ, ਹੈ ਸਭ ਲਈ ਆ, ਵੈਸੇ ਤਾਂ ਕੋਈ ਫਾਰਮ ਭਰਨ ਦੀ ਲੋੜ ਨਹੀਂ ਪੈਣੀ ਸ਼ਾਇਦ, ਕਿਉਂਕਿ ਅ, ਸਾਰੇ ਪੈਂਹਠ ਲੱਖ ਅ, ਪਰਿਵਾਰ ਨੇ ਤੇ ਟੋਟਲ ਜਿੰਨੇ ਵੀ ਪੰਜਾਬ ਦੇ ਅ, ਦੀ ਆਬਾਦੀ ਉਹਨੂੰ ਸਾਰਿਆਂ ਨੂੰ ਪੰਜ ਲੱਖ ਰੁਪਈਏ, ਦਸ ਲੱਖ ਰੁਪਈਏ ਦੀ ਇਹ ਸਹੂਲਤ ਆ ਤੇ ਕੋਈ ਵੀ ਜਾਵੇ ਤਾਂ ਆਪਣਾ ਹਸਪੀਟਲ ਦੇ ਵਿੱਚ ਇਲਾਜ ਉਹ ਕਰਵਾ ਸਕਦਾ ਜਾ ਕੇ।
ਐਮਐਲਏ ਸਾਹਿਬ, ਮੌਨਸੂਨ ਚੱਲ ਰਿਹਾ ਹੈ ਤੇ ਪੰਜਾਬ ਵਿੱਚ ਹੜ੍ਹਾਂ ਵਰਗੀ ਸਥਿਤੀ ਕੁਝ ਸਮਾਂ ਪਹਿਲਾਂ ਬਣੀ ਸੀ, ਇਸ ਵਾਰ ਦੀ ਕੀ ਤਿਆਰੀ?
ਨਹੀਂ, ਅਜੇ ਤਾਂ ਕੋਈ ਐਸੀ ਗੱਲ ਹੈ ਨਹੀਂ, ਹੜ੍ਹਾਂ ਵਾਲੀ ਕੋਈ ਸਥਿਤੀ ਬਣੀ ਨਹੀਂ ਹੋਈ। ਵੈਸੇ ਅ, ਪ੍ਰਸ਼ਾਸਨ ਪੂਰਾ ਮੁਸਤੈਦ ਹੈ, ਹਰ ਜਗ੍ਹਾ ਬੰਦਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਪ੍ਰਸ਼ਾਸਨ ਆਪਣੇ ਆਪ ਦੇ ਵਿੱਚ ਪੂਰਾ ਵਰਕ ਕਰ ਰਿਹਾ ਹੈ। ਤਾਂ ਮੈਨੂੰ ਲੱਗਦਾ ਵੀ ਜੇ ਕੋਈ ਇਹੀ ਸਥਿਤੀ ਆਉਂਦੀ ਆ, ਵੈਸੇ ਤਾਂ ਆਉਣੀ ਨਹੀਂ ਕਿਉਂਕਿ ਪਹਿਲੇ ਸਾਂਭ ਸੰਭਾਲ ਕੀਤੀ ਹੋਈ ਆ, ਜੇ ਕੋਈ ਇੱਦਾਂ ਦੀ ਸਥਿਤੀ ਬਣਦੀ ਆ ਤਾਂ ਪ੍ਰਸ਼ਾਸਨ ਪੂਰਾ ਪਰਪੱਕ ਆ ਤੇ ਉਹ ਪੂਰੀ ਸਾਂਭ ਸੰਭਾਲ ਆ ਜਿਹੜੀ ਉਹ ਕਰੂਗਾ।
ਮਤਲਬ ਸਭ ਸਭ ਤੋਂ ਵੱਡੀ ਸਮੱਸਿਆ ਕੂੜੇ ਦੀ ਆ, ਲੱਗਦਾ ਇਹਨੂੰ ਹੱਲ ਹੋ ਰਹੀ ਆ? ਕੋਈ ਸਰਕਾਰ ਬੇਸ ਤੇ ਕੋਈ ਜਗ੍ਹਾ ਦਿੱਤੀ ਜਾ ਰਹੀ ਆ? ਕਾਰਪੋਰੇਸ਼ਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਨਹੀਂ ਪੁੱਛਿਆ?
ਦੇਖੋ, ਅੱਜ ਅ, ਵੀ ਮੇਰੀ ਗਮਾਡਾ 'ਚ ਮੀਟਿੰਗ ਹੋਈ ਆ। ਇਹ ਬੜਾ ਇੱਕ ਅਹਿਮ ਜਿਹੜਾ ਮਸਲਾ ਹੈ ਵੀ ਕੂੜਾ ਜਿੱਥੇ ਵੀ ਅਸੀਂ ਸੁੱਟਾਂਗੇ, ਉਹ ਲੋਕ ਨੇ ਉੱਥੋਂ ਇਤਰਾਜ਼ ਕਰਦੇ ਨੇ।
ਜੀ,
ਸਾਡੇ ਕੋਲ ਵੈਸੇ ਪੰਜਾਹ ਏਕੜ ਜ਼ਮੀਨ ਸਮਗੌਲੀ ਪਿੰਡ ਦੇ ਵਿੱਚ ਪਈ ਹੈ, ਲੇਕਿਨ ਪ੍ਰੋਬਲਮ ਉੱਥੇ ਹੈ ਵੀ ਕਿਤੋਂ ਬਹੁਤ ਦੂਰ ਪੈਂਦੀ ਆ, ਉਹ ਉਹਦੀ ਸਮੱਸਿਆ, ਲੈ ਕੇ ਜਾਣ ਦੀ ਸਮੱਸਿਆ ਹੈ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਹੱਲ ਇਹਦਾ ਸੋਚਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਬਹੁਤ ਜਲਦੀ ਜਿਹੜਾ ਟੈਂਡਰ ਵੀ ਲੱਗ ਗਿਆ ਹੈ ਡੋਰ ਟੂ ਡੋਰ ਕਲੈਕਸ਼ਨ ਦਾ, ਤੇ ਜਦੋਂ ਲੋਕ ਸੁੱਕਾ ਕੂੜਾ ਤੇ ਗਿੱਲਾ ਕੂੜਾ ਅਲੱਗ-ਅਲੱਗ ਕਰਕੇ ਪਾਉਣ ਲੱਗ ਜਾਣਗੇ ਤਾਂ ਇਸ ਦਾ ਹੱਲ ਆਪਣੇ ਆਪ ਨਿਕਲ ਆਉਣਾ। ਮੇਰੀ ਲੋਕਾਂ ਨੂੰ ਬੇਨਤੀ ਹੈ ਵੀ ਕੂੜਾ ਜਿਹੜਾ ਉਹ ਅਲੱਗ-ਅਲੱਗ ਕਰਕੇ ਪਾਉਣ ਤਾਂ ਕਿ ਇਹ ਜਿਹੜਾ ਸ਼ਹਿਰ ਗੰਦਗੀ ਫੈਲ ਰਹੀ ਆ, ਇਹ ਨਾ ਫੈਲ ਸਕੇ। ਨਹੀਂ ਤਾਂ ਜਿਹਦੇ ਕੋਲ ਵੀ ਅਸੀਂ ਕੋਈ ਕਲੈਕਸ਼ਨ ਸੈਂਟਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਅਸੀਂ ਡੰਪਿੰਗ ਗਰਾਊਂਡ ਕਿਸੇ ਪਿੰਡ 'ਚ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਪਿੰਡ ਦੇ ਲੋਕ ਆ ਜਾਂਦੇ ਨੇ ਵੀ ਅਸੀਂ ਨਹੀਂ ਸੁੱਟਣ ਦਿੰਦੇ ਇੱਥੇ। ਇੱਕ ਬੜੀ ਵੱਡੀ ਸਮੱਸਿਆ ਇਹ, ਤੇ ਇਹ ਇਹ ਸਮੱਸਿਆ ਦਾ ਹੱਲ ਆ ਅਸੀਂ ਆਪਸ ਵਿੱਚ ਰਲ ਮਿਲ ਕੇ ਬੈਠ ਕੇ ਕਰ ਸਕਦੇ ਹਾਂ ਔਰ ਆਪਣੀ ਸਮਝਦਾਰੀ ਨਾਲ ਕਰ ਸਕਦੇ ਹਾਂ। ਜੋ ਸਰਕਾਰ ਹਦਾਇਤਾਂ ਦਿੰਦੀ ਆ, ਉਹਦੇ ਉੱਤੇ ਮੈਂ ਇਹ ਸਮਝਦਾ ਵੀ ਹਰ ਇੱਕ ਜਿਹੜਾ ਰੈਜ਼ੀਡੈਂਟ ਆ ਉਹਨੂੰ ਅਹ, ਅਸਰ ਕਰਨਾ ਚਾਹੀਦਾ, ਅਮਲ ਕਰਨਾ ਚਾਹੀਦਾ ਤੇ ਉਹਦੇ ਮੁਤਾਬਕ ਹੀ ਚੱਲਣਾ ਚਾਹੀਦਾ ਤਾਂ ਕਿ ਅਸੀਂ ਇਸ ਵੱਡੀ ਸਮੱਸਿਆ, ਜਿਹੜੀ ਆਉਣ ਵਾਲੀ ਵੱਡੀ ਸਮੱਸਿਆ ਇਹ ਹੁਣ ਜੇ ਘੱਟ ਲੱਗਦੀ ਹੈ, ਹੋਰ ਵੀ ਵੱਡੀ ਸਮੱਸਿਆ ਹੋ ਜਾਣੀ ਆ, ਉਹਦੇ ਤੇ ਕਾਬੂ ਆ ਜਿਹੜਾ ਪਾਇਆ ਜਾ ਸਕੇ।
ਠੀਕ ਹੈ, ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ। ਅੱਜ ਮਾਨਯੋਗ ਐਮ ਐਲ ਏ ਸਾਹਿਬ ਬੜਮਾਜਰਾ ਆਏ ਸੀ ਤੇ ਇਹਨਾਂ ਨੇ ਬਹੁਤ ਅੱਛੇ ਵਿਚਾਰ ਤੇ ਹੋਰ ਜੋ ਵੀ ਅੱਗੇ ਇਹਨਾਂ ਦੇ ਪਲਾਨਿੰਗ ਹੈ ਬੜਮਾਜਰੇ ਬਾਰੇ, ਜੋ ਕਿ ਬਹੁਤ ਅੱਛੇ, ਜਿੱਦਾਂ ਟਰਾਂਸਫਾਰਮਰ ਹੋ ਗਏ, ਸੜਕਾਂ ਇਹਨਾਂ ਨੇ ਪੱਕੀਆਂ ਕਰਾਈਆਂ। ਉਹ ਕਹਿੰਦੇ ਵੀ ਹੋਰ ਵੀ ਜੋ ਵੀ ਬੜਮਾਜਰੇ ਦੀ ਜੋ ਵੀ ਸਮੱਸਿਆ ਹੋਵੇਗੀ, ਅਸੀਂ ਹੱਲ ਕਰਾਂਗੇ, ਵੱਧ ਤੋਂ ਵੱਧ ਮਿਲ ਕੇ ਸਾਥ ਦੇਵਾਂਗੇ। ਸੋ ਤੁਸੀਂ ਦੇਖ ਰਹੇ ਹੋ ਆਰ ਟੀ ਵੀ ਚੈਨਲ ਵਨ, ਮੈਂ ਤੁਹਾਡਾ ਬਲਬੀਰ ਸਿੰਘ ਬਿੱਟੂ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਕੀ ਫਾਇਦਾ ਹੋਊਗਾ?
ਦੇਖੋ, ਇਹ ਜਿਹੜਾ ਅੱਜ ਸੜਕ ਦਾ ਉਦਘਾਟਨ ਕੀਤਾ ਹੈ, ਇਹ ਛੱਬੀ ਲੱਖ ਦੀ ਲਾਗਤ ਦੇ ਨਾਲ ਬਣੀ ਆ।